ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਸੀ ਤੇ ਰਸਤੇ 'ਚ ਹੀ ਉਹ ਕਣਾ ਕੋਈ ਅਣਪਛਾਤੇ ਲੋਕ ਹੀ ਵਿੱਚ ਪਹਿਚਾਣ ਵਾਲੇ ਵੀ ਸੀ, ਉਹਨਾਂ ਨੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ ਤੇ ਮੋਟਰਸਾਈਕਲ ਤੋਂ ਭਾਈ ਡਿੱਗ ਪਏ। ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਸੀ ਤੇ ਰਸਤੇ 'ਚ ਹੀ ਉਹ ਕਣਾ ਕੋਈ ਅਣਪਛਾਤੇ ਲੋਕ ਹੀ ਵਿੱਚ ਪਹਿਚਾਣ ਵਾਲੇ ਵੀ ਸੀ, ਉਹਨਾਂ ਨੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ ਤੇ ਮੋਟਰਸਾਈਕਲ ਤੋਂ ਭਾਈ ਡਿੱਗ ਪਏ। ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਸੀ ਤੇ ਰਸਤੇ 'ਚ ਹੀ ਉਹ ਕਣਾ ਕੋਈ ਅਣਪਛਾਤੇ ਲੋਕ ਹੀ ਵਿੱਚ ਪਹਿਚਾਣ ਵਾਲੇ ਵੀ ਸੀ, ਉਹਨਾਂ ਨੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ ਤੇ ਮੋਟਰਸਾਈਕਲ ਤੋਂ ਭਾਈ ਡਿੱਗ ਪਏ। ਤੇ ਡਿੱਗ ਪਏ ਤੇ ਭਾਈ ਨੇ ਜੋ ਪਿੱਛੇ ਮੁੜ ਕੇ ਵੇਖਿਆ ਆਇਆ ਕਰਕੇ ਤੇ ਉਹ ਪਿੱਛੋਂ ਉਹ ਚੋਂ ਬੰਦੇ ਨਿਕਲੇ ਵਾਹਵਾ, ਸੱਤ ਅੱਠ ਜਣੇ ਨਿਕਲੇ ਦਵਾ ਦਵ ਤੇ ਕਿਰਪਾਨਾਂ ਲੈ ਕੇ, ਉਹਨਾਂ ਦੇ ਪੰਜਾਂ ਛੀਆਂ ਦੇ ਹੱਥ ਕਿਰਪਾਨਾਂ ਸੀ ਤੇ ਉਹਨਾਂ ਨੇ ਭਾਈ ਦੇ ਮਾਰਨੇ ਸ਼ੁਰੂ ਕਰਤੀਆਂ। ਤੇ ਭਾਈ ਭੱਜ ਕੇ ਉੱਥੇ ਕੋਈ ਗੇਟ ਸੀ, ਉਹਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਫਿਰ ਉਹ ਘਰ 'ਚ ਵੀ ਵੜ ਗਏ ਤੇ ਉਹ ਵੀਡੀਓ 'ਚ ਵੀ ਆ ਸਰੇਆਮ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਪੈਰਾਂ ਤੇ, ਲੱਤਾਂ ਤੇ।
ਕਾਰਨ ਕੀ ਆ? ਕਾਰਨ ਕੀ ਤੇ ਭਾਜੀ ਕੀ ਕੰਮ ਕਰਦੇ ਨੇ?
ਕਾਰਨ ਈਰਖਾ ਭਾਜੀ, ਚੰਗੇ ਭਾਈ ਸੋਨੇ ਦਾ ਕੰਮ ਕਰਦੇ ਆ ਭਾਈ, ਇੱਕ ਬਹੁਤ ਚੰਗੇ ਬੰਦੇ ਹੈਗੇ ਆ, ਲੋਕਾਂ ਦਾ ਭਲਾ ਕਰਨ ਵਾਲੇ ਹੈਗੇ ਆ। ਤੇ ਉਹ ਈਰਖਾ ਬੰਦਿਆਂ ਨੂੰ ਆ ਹੀ ਜਾਂਦੀ ਆ ਕਿ ਨਾ ਜਿਹੜੇ ਹੋਣ ਹਨਾ ਕਿ ਯਾਰ ਇਹਦੀ ਕਿਉਂ ਚੜਦੇ ਆ ਹਨਾ, ਦੁਨੀਆ ਇਹਦੇ ਨਾਲ ਕਿਉਂ ਜੁੜਦੀ ਆ। ਯਾਰ ਜਿਹੜਾ ਇਮਾਨਦਾਰ ਨਾਲ ਕਿਸੇ ਦਾ ਭਲਾ ਕਰੂਗਾ ਦੁਨੀਆ ਜੁੜੂਗੀ, ਠੀਕ ਹੈ ਨਾ। ਉਹ ਇਸ ਕਰਕੇ ਉਹਨਾਂ ਨੂੰ ਈਰਖਾ ਵਾ। ਕੁਛ ਉਹ ਨਾ ਹੈਗਾ ਸਮੈਕੇ ਟਾਈਪ ਬੰਦਾ ਵਿੱਕੀ ਕੰਡਾ ਜਿਹਨੇ ਹਮਲਾ ਕੀਤਾ ਹੈ, ਉਹ ਵਿੱਕੀ ਕੰਡਾ ਐਕਸ ਕਾਉਂਸਲਰ ਹੈਗਾ ਕੋਈ, ਉਹ ਸਮੈਕੀਆ ਜਿਹਾ ਬੰਦਾ ਵਾ ਤੇ ਉਹ ਨਾ ਪੈਸੇ ਲੋਕਾਂ ਕੋਲ ਮੰਗਦਾ ਰਹਿੰਦਾ ਵਾ।
ਉਹ ਕੌਣ ਆ?
ਭਾਈ ਕੋਈ ਪੈਸੇ ਪੂਸੇ ਮੰਗਣ ਆਇਆ ਸੀ ਇੱਕ ਦੋ ਵਾਰੀ ਮਹੀਨਾ ਦੋ ਮਹੀਨੇ ਪਹਿਲਾਂ, ਭਾਈ ਨੇ ਡਾਂਟ ਡੂੰਟ ਕੇ ਕਈ ਵਾਰੀ ਦਿੱਤੇ ਉਹਨੂੰ, ਦਸ ਵਾਰੀ ਪੈਸੇ ਦਿੱਤੇ ਆ, ਇਹ ਵੀ ਨਹੀਂ ਕਿ ਨਹੀਂ ਦਿੱਤੇ। ਤੇ ਉਹ ਹੁਣ ਮਹੀਨਾ ਪਹਿਲਾਂ ਭਾਈ ਨੇ ਭਜਾਇਆ ਕਿ ਭਰਾ ਨਿੱਤ ਅਸੀਂ ਤੈਨੂੰ ਕਿੱਥੋਂ ਪੈਸੇ ਦਈਏ, ਕਿਉਂਕਿ ਕਿ ਨਾ ਹਰ ਬੰਦਾ ਮਿਹਨਤੀ ਆ। ਤੇ ਉਹ ਉਹਨੂੰ ਭਜਾਇਆ ਕੀਤਾ, ਉਹਨੇ ਉਹ 'ਚ ਆਪਣੀ ਬੇਇੱਜ਼ਤੀ ਫੀਲ ਕੀਤੀ ਤੇ ਉਹਦੇ ਵਿੱਚ ਵੀ ਭਾਈ ਦੇ ਉਹਨਾਂ ਲੜਾਈ ਦੇ ਚੱਕਰਾਂ 'ਚ ਪੈਂਦਾ ਸੀ ਕਿ ਭਾਈ ਨਾਲ ਲੜਾਈ ਕਰਨੀ। ਭਾਈ ਹੁਣ ਭਾਈ ਇੱਕ ਜਿਹੜਾ ਬੰਦਾ ਸ਼ਰੀਫ ਹੁੰਦਾ ਨਾ, ਉਹ ਲੜਾਈ ਤੋਂ ਪਰੇ ਰਹਿੰਦਾ। ਉਹਨਾਂ ਨੇ ਜਾ ਕੇ ਇੱਕ ਥਾਣੇ ਕੰਪਲੇਨ ਕੀਤੀ ਕਿ ਭਾਈ ਆਹ ਬੰਦਾ ਇਸ ਤਰ੍ਹਾਂ ਕਰਕੇ ਸਾਨੂੰ ਉਕਸਾਉਂਦਾ ਵਾ ਲੜਾਈ ਵਾਸਤੇ ਹਨਾ। ਉਹ ਫਿਰ ਕੀ ਆ ਕਿ ਮਾਰਕੀਟ ਦੇ ਵਿੱਚ ਬਹਿ ਕੇ ਉਹਨਾਂ ਦਾ ਰਾਜੀਨਾਮਾ ਹੋ ਗਿਆ। ਉਹ ਰਾਜੀਨਾਮਾ ਹੋਣ ਦੇ ਬਾਅਦ ਉਹਨੇ ਉਹ ਗੱਲ ਠੰਡੀ ਪਾਤੀ, ਪਰ ਉਹਨੇ ਉਹ ਈਰਖਾ ਦਿਲ 'ਚ ਰੱਖੀ ਕਿ ਮੇਰੀ ਇਹਨਾਂ ਨੇ ਪੈਸੇ ਨਹੀਂ ਦਿੱਤੇ, ਮੇਰੀ ਬੇਇੱਜ਼ਤੀ ਕੀਤੀ ਕਰਕੇ। ਉਹਦੇ ਕਰਕੇ ਹੁਣ ਉਹਨੇ ਪਲਾਨ ਬਣਾ ਕੇ।
ਤੇ ਭਾਜੀ ਦੀ ਕੰਡੀਸ਼ਨ ਕੀ ਆ?
ਭਾਈ ਦੀ ਕੰਡੀਸ਼ਨ ਬਹੁਤ ਸੀਰੀਅਸ ਆ, ਤੁਸੀਂ ਵੀ ਅੰਦਰ ਵੇਖ ਕੇ ਆਏ ਹੋ, ਬਹੁਤ ਸੀਰੀਅਸ ਆ।
ਤੇ ਪੁਲਿਸ ਪਹੁੰਚੀ ਹੈ?
ਅ ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦਿੱਤਾ ਆ, ਉਹ ਕਹਿੰਦੇ ਉੱਥੇ ਲੈ ਕੇ ਜਾਓ ਦੂਜੇ ਹਸਪਤਾਲ, ਗੁਰੂ ਨਾਨਕ ਹਸਪਤਾਲ ਲੈ ਕੇ ਜਾਓ। ਉਹ ਲੈ ਕੇ ਉੱਥੇ ਜਾਣ ਲੱਗੇ ਆ ਤੇ ਪੁਲਿਸ ਨਹੀਂ ਜੇ ਹਜੇ ਤੱਕ ਪਹੁੰਚੀ।
ਪੁਲਿਸ ਪਹੁੰਚੀ ਹੈ?
ਵੇਖੋ ਕਿੰਨਾ ਕਿੰਨਾ ਚਿਰ ਹੋ ਗਿਆ ਵਾ, ਸਵੇਰ ਦਾ ਹੋਇਆ ਵਾ ਕੰਮ ਤੇ ਹਜੇ ਤੱਕ ਤਿੰਨ ਘੰਟੇ ਹੋ ਗਏ। ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਸੀ ਤੇ ਰਸਤੇ 'ਚ ਹੀ ਉਹ ਕਣਾ ਕੋਈ ਅਣਪਛਾਤੇ ਲੋਕ ਹੀ ਵਿੱਚ ਪਹਿਚਾਣ ਵਾਲੇ ਵੀ ਸੀ, ਉਹਨਾਂ ਨੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ ਤੇ ਮੋਟਰਸਾਈਕਲ ਤੋਂ ਭਾਈ ਡਿੱਗ ਪਏ। ਤੇ ਡਿੱਗ ਪਏ ਤੇ ਭਾਈ ਨੇ ਜੋ ਪਿੱਛੇ ਮੁੜ ਕੇ ਵੇਖਿਆ ਆਇਆ ਕਰਕੇ ਤੇ ਉਹ ਪਿੱਛੋਂ ਉਹ ਚੋਂ ਬੰਦੇ ਨਿਕਲੇ ਵਾਹਵਾ, ਸੱਤ ਅੱਠ ਜਣੇ ਨਿਕਲੇ ਦਵਾ ਦਵ ਤੇ ਕਿਰਪਾਨਾਂ ਲੈ ਕੇ, ਉਹਨਾਂ ਦੇ ਪੰਜਾਂ ਛੀਆਂ ਦੇ ਹੱਥ ਕਿਰਪਾਨਾਂ ਸੀ ਤੇ ਉਹਨਾਂ ਨੇ ਭਾਈ ਦੇ ਮਾਰਨੇ ਸ਼ੁਰੂ ਕਰਤੀਆਂ। ਤੇ ਭਾਈ ਭੱਜ ਕੇ ਉੱਥੇ ਕੋਈ ਗੇਟ ਸੀ, ਉਹਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਫਿਰ ਉਹ ਘਰ 'ਚ ਵੀ ਵੜ ਗਏ ਤੇ ਉਹ ਵੀਡੀਓ 'ਚ ਵੀ ਆ ਸਰੇਆਮ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਪੈਰਾਂ ਤੇ, ਲੱਤਾਂ ਤੇ।
ਕਾਰਨ ਕੀ ਆ? ਕਾਰਨ ਕੀ ਤੇ ਭਾਜੀ ਕੀ ਕੰਮ ਕਰਦੇ ਨੇ?
ਕਾਰਨ ਈਰਖਾ ਭਾਜੀ, ਚੰਗੇ ਭਾਈ ਸੋਨੇ ਦਾ ਕੰਮ ਕਰਦੇ ਆ ਭਾਈ, ਇੱਕ ਬਹੁਤ ਚੰਗੇ ਬੰਦੇ ਹੈਗੇ ਆ, ਲੋਕਾਂ ਦਾ ਭਲਾ ਕਰਨ ਵਾਲੇ ਹੈਗੇ ਆ। ਤੇ ਉਹ ਈਰਖਾ ਬੰਦਿਆਂ ਨੂੰ ਆ ਹੀ ਜਾਂਦੀ ਆ ਕਿ ਨਾ ਜਿਹੜੇ ਹੋਣ ਹਨਾ ਕਿ ਯਾਰ ਇਹਦੀ ਕਿਉਂ ਚੜਦੇ ਆ ਹਨਾ, ਦੁਨੀਆ ਇਹਦੇ ਨਾਲ ਕਿਉਂ ਜੁੜਦੀ ਆ। ਯਾਰ ਜਿਹੜਾ ਇਮਾਨਦਾਰ ਨਾਲ ਕਿਸੇ ਦਾ ਭਲਾ ਕਰੂਗਾ ਦੁਨੀਆ ਜੁੜੂਗੀ, ਠੀਕ ਹੈ ਨਾ। ਉਹ ਇਸ ਕਰਕੇ ਉਹਨਾਂ ਨੂੰ ਈਰਖਾ ਵਾ। ਕੁਛ ਉਹ ਨਾ ਹੈਗਾ ਸਮੈਕੇ ਟਾਈਪ ਬੰਦਾ ਵਿੱਕੀ ਕੰਡਾ ਜਿਹਨੇ ਹਮਲਾ ਕੀਤਾ ਹੈ, ਉਹ ਵਿੱਕੀ ਕੰਡਾ ਐਕਸ ਕਾਉਂਸਲਰ ਹੈਗਾ ਕੋਈ, ਉਹ ਸਮੈਕੀਆ ਜਿਹਾ ਬੰਦਾ ਵਾ ਤੇ ਉਹ ਨਾ ਪੈਸੇ ਲੋਕਾਂ ਕੋਲ ਮੰਗਦਾ ਰਹਿੰਦਾ ਵਾ।
ਉਹ ਕੌਣ ਆ?
ਭਾਈ ਕੋਈ ਪੈਸੇ ਪੂਸੇ ਮੰਗਣ ਆਇਆ ਸੀ ਇੱਕ ਦੋ ਵਾਰੀ ਮਹੀਨਾ ਦੋ ਮਹੀਨੇ ਪਹਿਲਾਂ, ਭਾਈ ਨੇ ਡਾਂਟ ਡੂੰਟ ਕੇ ਕਈ ਵਾਰੀ ਦਿੱਤੇ ਉਹਨੂੰ, ਦਸ ਵਾਰੀ ਪੈਸੇ ਦਿੱਤੇ ਆ, ਇਹ ਵੀ ਨਹੀਂ ਕਿ ਨਹੀਂ ਦਿੱਤੇ। ਤੇ ਉਹ ਹੁਣ ਮਹੀਨਾ ਪਹਿਲਾਂ ਭਾਈ ਨੇ ਭਜਾਇਆ ਕਿ ਭਰਾ ਨਿੱਤ ਅਸੀਂ ਤੈਨੂੰ ਕਿੱਥੋਂ ਪੈਸੇ ਦਈਏ, ਕਿਉਂਕਿ ਕਿ ਨਾ ਹਰ ਬੰਦਾ ਮਿਹਨਤੀ ਆ। ਤੇ ਉਹ ਉਹਨੂੰ ਭਜਾਇਆ ਕੀਤਾ, ਉਹਨੇ ਉਹ 'ਚ ਆਪਣੀ ਬੇਇੱਜ਼ਤੀ ਫੀਲ ਕੀਤੀ ਤੇ ਉਹਦੇ ਵਿੱਚ ਵੀ ਭਾਈ ਦੇ ਉਹਨਾਂ।